ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਘੀਆ ਤੋਰੀ। ਘੀਆ ਤੋਰੀ ਵੀ ਬੋਲਦੇ ਇਹਨੂੰ, ਰਾਮ ਤੋਰੀ ਵੀ ਬੋਲਦੇ ਆ। ਘੀਆ ਤੋਰੀ ਆਪਾਂ ਲੈ ਲਈ ਅੱਧਾ ਕਿਲੋ ਤੇ ਹੁਣ ਆਪਾਂ ਘੀਆ ਤੋਰੀ ਨੂੰ ਛਿੱਲ ਲੈਂਦੇ ਆ। ਆਪਾਂ ਉੱਪਰਲੀ ਇਹਦੀ ਬਰੀਕ ਬਰੀਕ ਛਿੱਲ ਲਾਵਾਂਗੇ। ਘੀਆ ਤੋਰੀ ਬਿਲਕੁਲ ਕੂਲੀ ਆ, ਤਾਜ਼ੀ ਹੈ ਤੇ ਮੋਟੀ ਛਿੱਲ ਨਹੀਂ ਇਹਦੀ ਹੈ, ਤੇ ਆਪਾਂ ਉੱਪਰਲੀ ਇਹਦੀ ਪਰਤ ਲਾ ਦਾਂਗੇ ਬਰੀਕ ਬਰੀਕ ਹੀ। ਹਾਂਜੀ, ਘੀਆ ਆਪਾਂ ਤੋਰੀ ਛਿੱਲ ਕੇ ਚੰਗੀ ਤਰ੍ਹਾਂ ਧੋ ਕੇ ਸੁਕਾ ਲਈ ਆ ਤੇ ਹੁਣ ਆਪਾਂ ਘੀਆ ਤੋਰੀ ਨੂੰ ਕੱਟ ਲੈਂਦੇ ਆ। ਬਰੀਕ ਬਰੀਕ ਕੱਟ ਲਵਾਂਗੇ। ਜੇ ਸਾਡੇ ਕੋਲ ਇੱਥੋਂ ਘੀਆ ਤੋਰੀ ਚੌੜੀ, ਆਪਾਂ ਵਿੱਚ ਕੱਟ ਲਾ ਦਾਂਗੇ। ਇਸੇ ਤਰ੍ਹਾਂ ਇਸ ਤਰ੍ਹਾਂ ਦੀਆਂ ਆਪਾਂ ਤੋਰੀਆਂ ਕੱਟ ਕੇ ਪੂਰੀਆਂ ਤਿਆਰ ਕਰਾਂਗੇ। ਹਾਂਜੀ, ਆਪਾਂ ਤੋਰੀਆਂ ਸਾਰੀਆਂ ਕੱਟ ਕੇ ਤਿਆਰ ਕਰ ਲਈਆਂ ਆ। ਤੁਸੀਂ ਦੇਖ ਸਕਦੇ, ਮੈਂ ਤੋਰੀਆਂ ਸਾਰੀਆਂ ਮੈਂ ਕੱਟ ਕੇ ਤਿਆਰ ਕਰ ਲਈਆਂ। ਹੁਣ ਆਪਾਂ ਇਹਨਾਂ ਨੂੰ ਤੜਕਾ ਲਾਉਂਦੇ ਆ। ਹਾਂਜੀ, ਆਪਾਂ ਤੋਰੀਆਂ ਕੱਟ ਲਈਆਂ ਨੇ। ਤੋਰੀਆਂ ਦੇ ਵਿੱਚ ਸਿੰਪਲ ਮਸਾਲੇ ਪਾਵਾਂਗੇ। ਮੈਂ ਦੋ ਟਮਾਟਰ ਮੈਂ ਗ੍ਰਾਈਂਡ ਕਰ ਲਏ ਸੀ, ਇਹਨਾਂ ਦੇ ਵਿੱਚ ਹੀ ਮਿਰਚਾਂ ਕਰ ਲਈਆਂ ਸੀ ਆਪਾਂ ਗ੍ਰਾਈਂਡ, ਤੇ ਦੋ ਪਿਆਜ਼ ਕੀਤੇ ਸੀ, ਇਹ ਮੈਂ ਬਰੀਕ ਬਰੀਕ ਕੱਟ ਲਏ, ਤੇ ਇੱਧਰ ਅਦਰਕ ਤੇ ਲਸਣ ਮੈਂ ਕੱਟ ਲਿਆ ਤੇ ਹੁਣ ਆਪਾਂ ਤੜਕਾ ਲਾਵਾਂਗੇ ਜੀ। ਕੜਾਹੀ ਆਪਾਂ ਗੈਸ ਤੇ ਰੱਖ ਲਈ ਹੈ ਤੇ ਹੁਣ ਆਪਾਂ ਇਹਦੇ ਵਿੱਚ ਤੇਲ ਪਾ ਦੇਵਾਂਗੇ। ਤੁਸੀਂ ਰਿਫਾਈਂਡ 'ਚ ਵੀ ਬਣਾ ਸਕਦੇ, ਘਿਓ 'ਚ ਵੀ, ਤੇਲ 'ਚ ਵੀ ਬਣਾ ਸਕਦੇ, ਕੋਈ ਵੀ ਤੁਸੀਂ ਇਹ 'ਚ ਪਾ ਸਕਦੇ। ਮੈਂ ਤੇਲ ਚੰਗੀ ਤਰ੍ਹਾਂ ਗਰਮ ਕਰਕੇ ਫਿਰ ਆਪਾਂ ਠੰਡਾ ਕਰਕੇ ਜੀਰਾ ਪਾਵਾਂਗੇ। ਹਾਂਜੀ, ਤੇਲ ਸਾਡਾ ਗਰਮ ਹੋ ਗਿਆ, ਹੁਣ ਆਪਾਂ ਜੀਰਾ ਪਾ ਦਾਂਗੇ। ਜੀਰਾ ਸਾਡਾ ਭੁੰਨ ਹੋ ਗਿਆ, ਅਦਰਕ ਥੋਮ ਪਾ ਦਿੰਦੇ ਹਾਂ। ਅਦਰਕ ਥੋਮ ਸਾਡਾ 1 ਮਿੰਟ ਫਰਾਈ ਹੋ ਗਿਆ, ਨਾਲ ਹੀ ਪਾ ਦਾਂਗੇ ਪਿਆਜ਼।
ਪਿਆਜ਼ਾਂ ਨੂੰ ਭੁੰਨ ਲੈਂਦੇ 2-3 ਮਿੰਟ ਵਾਸਤੇ। ਹਾਂਜੀ, ਪਿਆਜ਼ ਸਾਡੇ ਗੋਲਡ ਬਰਾਊਨ ਹੋ ਗਏ। ਹੁਣ ਅਸੀਂ ਪਾ ਦਾਂਗੇ 1 ਚਮਚਾ ਨਮਕ, ਚਮਚੇ ਦਾ ਚੌਥਾ ਹਿੱਸਾ ਕਾਲੀ ਮਿਰਚ ਮਸਾਲਾ ਪਾ ਦਾਂਗੇ, ਚਮਚੇ ਦਾ ਚੌਥਾ ਹਿੱਸਾ ਲਾਲ ਕਸ਼ਮੀਰੀ ਮਿਰਚ ਪਾਵਾਂਗੇ, ਚਮਚੇ ਦਾ ਚੌਥਾ ਹਿੱਸਾ ਹਲਦੀ ਪਾਊਡਰ ਪਾ ਦਾਂਗੇ। ਉਸ ਤੋਂ ਬਾਅਦ ਟਮਾਟਰ ਤੇ ਮੈਂ ਮਿਰਚਾਂ ਵਿੱਚ ਗ੍ਰਾਈਂਡ ਕਰ ਲਈਆਂ ਸੀ, ਉਹ ਪਾ ਦਿੰਨੇ ਹਾਂ। ਮਿਕਸ ਕਰ ਲੈਂਦੇ। ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ। 2-3 ਮਿੰਟ ਹੋ ਗਏ ਸੀ ਮਸਾਲੇ ਭੁੱਜਦੇ। ਮੈਂ ਨਾਲ ਜਿਹੜੇ ਟਮਾਟਰਾਂ ਦਾ ਥੋੜਾ ਪਾਣੀ ਪਾ ਦੂੰਗੀ, 2 ਕੁ ਚਮਚੇ। ਹੁਣ ਆਪਾਂ ਮਸਾਲੇ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਕਰ ਲਾਂਗੇ। ਪਾਣੀ ਥੋੜਾ ਪਾਇਆ, ਮਸਾਲੇ ਫੁੱਲ ਕੇ ਚੰਗੀ ਤਰ੍ਹਾਂ ਪੱਕ ਜਾਣਗੇ। ਤੇ ਹੁਣ ਮੈਂ ਚੰਗੀ ਤਰ੍ਹਾਂ ਮਸਾਲੇ ਨੂੰ ਪਕਾਉਂਗੀ। ਮਸਾਲੇ ਨੇ ਤੇਲ ਛੱਡ ਦਿੱਤਾ, ਮਸਾਲਾ ਸਾਡਾ ਚੰਗੀ ਤਰ੍ਹਾਂ ਭੁੱਜ ਕੇ ਤਿਆਰ ਹੋ ਗਿਆ। ਉਸ ਤੋਂ ਬਾਅਦ ਪਾ ਦਾਂਗੇ ਆਪਾਂ ਕੱਟੀਆਂ ਹੋਈਆਂ ਤੋਰੀਆਂ। ਮਿਕਸ ਕਰਾਂਗੇ।
ਇਹ ਵਾਲੀ ਤੋਰੀ 'ਚ ਪਾਣੀ ਆਪਾਂ ਬਿਲਕੁਲ ਨਹੀਂ ਪਾਉਣਾ। ਇਹ ਵਾਲੀਆਂ ਤੋਰੀਆਂ 'ਚ ਪਾਣੀ ਆਪਣੇ ਆਪ ਤੋਰੀਆਂ ਪਾਣੀ ਛੱਡ ਦਿੰਦੀਆਂ। 4-5 ਮਿੰਟ ਵਾਸਤੇ ਢੱਕ ਕੇ ਪਕਾਉਂਦੇ ਹਾਂ। 2-3 ਮਿੰਟ ਹੋ ਗਏ ਸੀ, ਹੁਣ ਮੈਂ ਸਬਜ਼ੀ ਨੂੰ ਚੈੱਕ ਕਰ ਲੈਂਦੇ ਹਾਂ। ਇਹ ਸਬਜ਼ੀ ਜਲਦੀ ਪੱਕ ਜਾਂਦੀ ਜੀ। ਫਿਰ ਢੱਕ ਦਿੰਦੇ 4-5 ਮਿੰਟ ਵਾਸਤੇ, ਚੈੱਕ ਕਰਾਂਗੇ ਦੁਬਾਰੇ। ਸਬਜ਼ੀ ਨੂੰ ਆਪਾਂ ਚੈੱਕ ਕਰ ਲੈਂਦੇ ਹਾਂ। ਸਬਜ਼ੀ ਬਣ ਕੇ ਤਿਆਰ। ਸਬਜ਼ੀ 'ਚ ਆਪਾਂ ਪਾ ਦਿੰਦੇ ਹਾਂ ਥੋੜਾ ਜਿਹਾ ਦੇਸੀ ਘਿਓ, ਚਮਚਾ ਕੁ। ਉਸ ਤੋਂ ਬਾਅਦ ਪਾਵਾਂਗੇ ਧਨੀਆ। ਤੇ ਗੈਸ ਕਰ ਦਿੰਦੇ ਆਪਾਂ ਬੰਦ। ਸਬਜ਼ੀ ਵੇਖੋ ਸਿੰਪਲ ਤਰੀਕੇ ਨਾਲ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆ। ਤੇ ਹੁਣ ਆਪਾਂ ਕਰ ਲੈਂਦੇ ਪਲੇਟ 'ਚ ਸਰਵ। ਹਾਂਜੀ, ਆਪਾਂ ਸਬਜ਼ੀ ਨੂੰ ਸਰਵ ਕਰ ਲੈਂਦੇ ਆ। ਸਬਜ਼ੀ ਵੇਖੋ ਕਿੰਨੀ ਵਧੀਆ ਬਣੀ ਸਾਡੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ।